ਕੀ ਹੋਇਆ ਜੀ?
ਅਸੀਂ ਨੇ ਮੂਵੀ ਦੇਖ ਕੇ ਆ ਰਹੇ ਸੀਗੇ ਐਸ ਐਸ ਤੋਂ, ਤੇ ਅਸੀਂ ਨੇ ਉੱਧਰੋਂ ਆ ਰਹੇ ਸੀਗੇ। ਅਸੀਂ ਨੇ ਜੀ ਮਤਲਬ ਘੰਟਾ ਘਰ ਤੋਂ ਪਰੌਂਠੇ ਖਾ ਕੇ, ਪਰੌਂਠੇ ਖਾਧੇ ਨਹੀਂ ਹੈਗੇ ਵੈਸੇ ਜੀ, ਵਾਪਸ ਹੀ ਆ ਗਏ ਸੀਗੇ। ਢੋਲੇ ਵਾਲਾ ਆ ਗਏ ਸੀ, ਢੋਲੇ ਵਾਲੀ ਲਾਈਟਾਂ ਪਾ ਕੇ ਜੀ ਨਾਲ ਨੇ ਉੱਥੇ ਗੁੰਡੇ ਖੜੇ ਸੀਗੇ ਤਿੰਨ ਚਾਰ, ਇੱਧਰ ਖੜੇ ਤਿੰਨ ਚਾਰ, ਇੱਕ ਗੱਡੀ ਖੜੀ ਸੇਫਟੀ। ਅਸੀਂ ਮਤਲਬ ਪਾਕ ਤੋਂ ਸਾਡੇ ਪਿੱਛੇ ਆ ਗਏ ਜੀ ਉਹ ਯਕਦਮ ਜੀ। ਆ ਮਿਲਟਰੀ ਕੈਂਪ ਦੇ ਮੁੰਡੇ ਨੇ, ਦਰੇਸ਼ ਮੁੰਡਾ ਸੀਗਾ ਜੀ, ਡੈਥ ਹੋਈ ਹੈ ਜੀ। ਉਹਨੇ ਹੀ ਮੈਨੂੰ ਘੇਰ ਲਿਆ ਸੀ ਉਹਨਾਂ ਨੇ ਮੁੰਡੇ ਨੇ ਜੀ, ਉਹਨੂੰ ਕੁੱਕਾ ਕੁੱਕ ਮਾਰਨ ਲੱਗੇ ਉਹਨੂੰ ਜੀ। ਮਾ ਇਹ ਉੱਥੇ ਹੈਗੀ ਹੈ ਜੀ ਇੱਕ ਵਾਰ ਵੀਹ ਕੁ ਮਿੰਟ ਦੀ ਗੱਲ ਹੈ ਉੱਥੇ ਢੋਲੇ ਵਾਲੀ ਦੀ। ਤੇ ਨਹੀਂ ਉੱਥੇ ਮੁੰਡੇ ਪਿੱਛੇ ਆ ਗਏ ਜੀ। ਅਸੀਂ ਡਰਦੇ ਅਸੀਂ ਡਰਦੇ ਮੈਂ ਮੋਟਰਸਾਈਕਲ ਭਜਾ ਲਏ ਜੀ। ਆ ਮੈਂ ਐਕਟਿਵਾ ਭਜਾਈ ਹੈ, ਮੁੰਡੇ ਨੇ ਭਜਾਈ ਮੋਟਰਸਾਈਕਲ, ਦਨੇਸ਼ ਮੁੰਡੇ ਨੇ ਜੀ। ਅਸੀਂ ਨਹੀਂ ਫਿਰ ਘੁੰਮ ਘੁਮਾ ਕੇ ਡਾਬਾ ਤੇ ਅਸੀਂ ਜਾਣੇ ਡਾਬੇ ਕਰੇ ਆਪਣੀ, ਉਹਨੇ ਹੀ ਮੁੰਡੇ ਰੋਂਗ ਸਾਈਡ ਪਿੱਛੇ ਆ ਕੇ ਸਾਡੇ ਆ ਗਏ ਜੀ। ਪਿੱਛੇ ਆ ਕੇ ਸ- ਉਹ ਗੱਡੀ ਬਹੁਤ ਤੇਜ਼ ਚਲਾ ਰਹੀ ਸੀਗੀ, ਅਸੀਂ ਵੀ ਮੋਟਰਸਾਈਕਲ ਤੇਜ਼ ਸੀਗਾ ਜੀ, ਜਿਸ ਕਰਕੇ ਨਾ ਜੀ ਦਿਨੇਸ਼ ਦਾ ਜੀ ਬਾਈਕ ਦਾ ਹੈਂਡਲ ਦਾ ਕੁਛ ਉਹਨੇ ਕੁਛ ਮਾਰਿਆ ਹੋਊਗਾ ਕੁਛ ਉਹਨਾਂ ਨੇ ਜੀ, ਉਹਨਾਂ ਦਾ ਹੈਂਡਲ ਥੋੜ੍ਹਾ ਬੈਲੈਂਸ ਵਿਗੜ ਗਿਆ ਜੀ। ਉਹਦਾ ਮੋਟਰਸਾਈਕਲ ਜਾ ਵੱਜਿਆ ਜੀ ਖੰਭੇ 'ਚ, ਖੰਭੇ 'ਚ ਵੱਜਣਾ ਜੀ ਦਿਨੇਸ਼ ਦੀ ਉਸ ਦਾ ਉਸ ਨਾਲ ਉੱਥੇ ਮੌਤ ਹੋ ਗਈ ਜੀ। ਬਾਕੀ ਜਿਹੜਾ ਮੁੰਡਾ ਸੀਗਾ ਪਿਛਲੇ ਨਿਕਲੇ, ਉਹ ਉਹਦੇ ਸੱਟਾਂ ਮਾਰ ਸੱਟਾਂ ਲੱਗੀਆਂ ਜੀ, ਜੋ ਵੀ ਸੀਗਾ ਜੀ ਉਹਦੇ ਜੀ, ਉਹ ਇਸ ਟਾਈਮ ਬਾਬਾ ਹਸਪਤਾਲ ਦਾਖਲ ਹੈ ਜੀ ਮੁੰਡਾ ਜੀ ਨਿਖਿਲ। ਤੇ ਬਾਕੀ ਇਨਸਾਫ ਦੀ ਮੰਗ ਮੰਗਦੇ ਆ ਪੁਲਿਸ ਤੋਂ।
ਰੋਹਿਤ ਸੈਣੀ।
ਤੁਸੀਂ ਕਿੰਨੇ ਟਾਈਮ ਦੀ ਗੱਲ ਸੀ ਜਦੋਂ ਐਕਸੀਡੈਂਟ ਹੋਇਆ ਸੀ ਤੇ ਤੁਸੀਂ ਨਾਲ ਕਿਹੜੇ ਕਿਹੜੇ ਬੰਦੇ ਸੀਗੇ?
ਸਰ, ਅਸੀਂ ਨਾ ਮੂਵੀ ਦੇਖ ਕੇ ਆ ਰਹੇ ਸੀ, ਠੀਕ ਹੈ ਜੀ। ਮੂਵੀ ਦੇਖ ਕੇ ਆ ਰਹੇ ਸੀ, ਆਉਂਦੇ ਆਉਂਦੇ ਨਾ ਇੱਕ ਘੰਟਾ ਘਰ ਵਾਲੀ ਸਾਈਡ ਤੋਂ ਆ ਰਹੀ, ਘੰਟਾ ਘਰ ਵਾਲੀ ਸਾਈਡ ਤੋਂ ਆ ਰਹੇ ਅਸੀਂ, ਰਾਹ 'ਚ ਨਾ ਮਤਲਬ ਸਾਡੇ ਨਾ ਢੋਲੇ ਵਾਲ ਦੀ ਮਤਲਬ ਪਿੱਛੇ ਹੀ ਸ਼ਾਇਦ ਮੁੰਡਿਆਂ ਨੇ ਫੀਲਡਿੰਗ ਵਿਛਾਈ ਹੋਈ ਸੀ, ਠੀਕ ਹੈ ਜੀ। ਅਤੇ ਸਾਡੀ ਸਕੂਟਰੀ ਸੀ ਅੱਗੇ ਅਤੇ ਜਿਹੜਾ ਮੁੰਡਾ ਸੀ ਜਿਹਦੀ ਡੈਥ ਹੋਈ ਆ ਉਹ ਸੀ ਥੋੜ੍ਹਾ ਪਿੱਛੇ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਕੀ ਕੀਤਾ ਜੀ ਆਪਣਾ ਅਹ, ਕੀ ਨਾ ਸ਼ਮਸ਼ਾਨ ਘਾਟ ਦੇ ਕੋਲ ਹੀ, ਸ਼ਮਸ਼ਾਨ ਘਾਟ ਦੇ ਕੋਲ ਨਾ ਉਹਨਾਂ ਦੇ ਗੱਡੀ ਲਾ ਲਈ ਕੋਲ, ਗੱਡੀ ਲਾ ਕੇ ਸਾਈਡ ਮਾਰਨ ਲੱਗੇ ਸੀ। ਸਾਈਡ ਮਾਰਨ ਲੱਗੇ ਜੀ ਅਤੇ ਉਹਨਾਂ ਨੂੰ ਕਹਿੰਦੇ ਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ। ਉਹ ਰੁਕੇ ਨਹੀਂ ਡਰਦੇ ਮਾਰੇ, ਠੀਕ ਹੈ ਜੀ। ਅਸੀਂ ਸੀ ਥੋੜ੍ਹਾ ਅੱਗੇ ਅਤੇ ਉਹ ਕਹਿਣ ਲੱਗੇ ਭਜਾਓ, ਭਜਾਓ, ਭਜਾਓ। ਅਸੀਂ ਆਪਣੀ ਜਾਨ ਬਚਾਉਣ ਦੇ ਚੱਕਰ ਚੱਕਰ 'ਚ ਅਸੀਂ ਰੋਂਗ ਸਾਈਡ ਵੀ ਮੋੜਿਆ ਜੀ, ਆਪਣਾ ਸ਼ੇਰਪੁਰ ਚੌਂਕ ਰੋਂਗ ਸਾਈਡ ਵੀ ਮੋੜਿਆ। ਰੋਂਗ ਰੋਂਗ ਸਾਈਡ ਮੋੜਨ ਤੋਂ ਬਾਅਦ ਵੀ ਉਹਨਾਂ ਨੇ ਗੱਡੀ ਸਾਡੇ ਪਿੱਛੇ ਲਾ ਕੇ ਰੱਖੀ ਮਗਰ, ਅਤੇ ਗੱਡੀ ਪੂਰੀ ਫੁੱਲ ਸਪੀਡ 'ਤੇ ਜੀ। ਐ ਸੀ ਜੇ ਅਸੀਂ ਬ੍ਰੇਕ ਲਾ ਵੀ ਦਿੰਦੇ ਤਾਂ ਉਹਨਾਂ ਨੇ ਗੱਡੀ ਨਾਲ ਵੀ ਉਡਾ ਹੀ ਦੇਣਾ ਸੀ।
ਤੁਸੀਂ ਉਹ ਮੁੰਡੇ ਨੂੰ ਜਾਣਦੇ ਹੋ?
ਹਾਂਜੀ।
ਮੁੰਡਿਆਂ ਨੂੰ ਜਾਣਦੇ ਹੋ ਤੁਸੀਂ?
ਨਹੀਂ ਜੀ, ਮੁੰਡਿਆਂ ਨੂੰ ਕੋਈ ਅਸੀਂ ਨਾ ਜਾਣਦੇ ਜੀ, ਨਾ ਕੋਈ ਦੁਸ਼ਮਣੀ।
ਦੇਖੋ ਸਾਡੀ ਨਾ ਕੋਈ ਦੁਸ਼ਮਣੀ ਹੈ ਜੀ ਉਹਨਾਂ ਨਾਲ, ਨਾ ਸਾਡੇ ਨਾ ਅਸੀਂ ਜਾਣਦੇ ਜੀ, ਨਾ ਸਾਡੀ ਕੋਈ ਦੁਸ਼ਮਣੀ ਕੋਈ ਮੁੰਡੇ ਦੀ।
ਤੁਹਾਡੀ ਕੋਈ ਆਪਸੀ ਰੰਜਿਸ਼ ਪਹਿਲੇ ਦੀ ਹੋਣ?
ਨਾ ਜੀ।
ਨਾ ਜੀ ਨਾ, ਕੁਛ ਨਹੀਂ, ਕੁਛ ਨਹੀਂ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਜਿਹੜਾ ਜਦੋਂ ਡੈਥ ਹੋਈ ਜੀ, ਉਹ ਇੱਕ ਵੱਜ ਕੇ ਛੱਬੀ ਮਿੰਟ ਤੇ ਸਤਾਈ ਮਿੰਟ ਦਾ ਐਕਸੀਡੈਂਟ ਹੋਇਆ ਸੀਗਾ ਜੀ। ਜਦੋਂ ਪਿੱਛੇ ਢੋਲੇ ਦੇ ਮੁੰਡੇ ਲੱਗੇ ਜੀ, ਉਹ ਇੱਕ ਵੱਜ ਕੇ ਮਤਲਬ ਵੀਹ ਕੁ ਮਿੰਟ ਪਿੱਛੇ ਲੱਗੇ ਪਿੱਛੇ ਹੋਈ। ਨਾ ਆਪਣੇ ਨਾ ਆਪਾਂ ਮੁੰਡੇ ਜਾਣਦੇ ਸੀਗੇ ਗੱਡੀਆਂ ਨੂੰ, ਨਾ ਆਪਾਂ ਨਾ ਆਪਣੇ ਦੁ- ਦੁਸ਼ਮਣੀ ਕੋਈ ਹੋਈ।
ਜਦੋਂ ਸ਼ੇਰਪੁਰ ਚੌਂਕ ਦੇ ਵਿੱਚ ਪਹੁੰਚੇ ਹੋ, ਇੱਥੇ ਪੁਲਿਸ ਚੌਂਕੀ ਬਿਲਕੁਲ ਸਾਹਮਣੇ ਲੱਗਦੀ ਕਿ ਪੁਲਿਸ ਦਾ ਕੋਈ ਨਾਕਾ ਵਗੈਰਾ ਨਹੀਂ ਸੀ ਰਾਤ ਨੂੰ?
ਨੱਕ ਕੁਛ ਨਹੀਂ ਸਾਡੇ, ਅਸੀਂ ਬਿਲਕੁਲ ਸਾਡੇ ਪਿੱਛੇ ਪਿੱਛੇ ਸੀਗੇ ਮੁੰਡੇ ਬਿਲਕੁਲ। ਅਸੀਂ ਸਾਡਾ ਬਾਈਕ ਤੇ ਐਕਟਿਵਾ ਪੂਰੀ ਤੇਜ਼ ਸੀਗੀ ਜੀ, ਅਸੀਂ ਰੋਂਗ ਸਾਈਡ ਵਾਲੇ ਸਾਡੇ ਤਾਂ ਵੀ ਪਿੱਛੇ ਹੋ ਆ ਗਏ ਸੀਗੇ ਮੁੰਡੇ ਜੀ। ਠੀਕ ਹੈ ਜੀ। ਸਾਨੂੰ ਹੁਣ ਦਿਨੇਸ਼ ਦੇ ਪਰਿਵਾਰ ਨੂੰ ਪੂਰੀ ਮੰਗ ਹੈ ਜੀ, ਇਨਸਾਫ ਦੀ ਪੂਰੀ ਦਿੱਤੀ ਜਾਵੇ ਜੋ ਵੀ ਹੁੰਦਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ
ਬਸ ਇਹੀ ਹੈ ਜੀ ਮੰਗ, ਜਦ ਤੋਂ ਜਦ ਤੋਂ ਇਹ ਮੁੰਡੇ ਫੜੇ ਜਾਣ ਜੀ। ਬਾਕੀ ਪੁਲਿਸ ਲੱਗੀ ਹੋਈ ਹੈ ਜੀ ਮੁੰਡੇ ਫੜਨ ਤੇ ਜੀ।
ਕੀ ਹੋਇਆ ਜੀ?
ਅਸੀਂ ਨੇ ਮੂਵੀ ਦੇਖ ਕੇ ਆ ਰਹੇ ਸੀਗੇ ਐਸ ਐਸ ਤੋਂ, ਤੇ ਅਸੀਂ ਨੇ ਜੀ ਉੱਧਰੋਂ ਆ ਰਹੇ ਸੀਗੇ। ਅਸੀਂ ਨੇ ਜੀ ਮਤਲਬ ਘੰਟਾ ਘਰ ਤੋਂ ਪਰੌਂਠੇ ਖਾ ਕੇ, ਪਰੌਂਠੇ ਖਾਧੇ ਨਹੀਂ ਹੈਗੇ ਵੈਸੇ ਜੀ, ਵਾਪਸ ਹੀ ਆ ਗਏ ਸੀਗੇ। ਢੋਲੇ ਵਾਲਾ ਆ ਗਏ ਸੀ, ਢੋਲੇ ਵਾਲੀ ਲਾਈਟਾਂ ਪਾ ਕੇ ਜੀ ਨਾਲ ਨੇ ਉੱਥੇ ਗੁੰਡੇ ਖੜੇ ਸੀਗੇ ਤਿੰਨ ਚਾਰ, ਇੱਧਰ ਖੜੇ ਤਿੰਨ ਚਾਰ, ਇੱਕ ਗੱਡੀ ਖੜੀ ਸੇਫਟੀ। ਅਸੀਂ ਮਤਲਬ ਪਾਕ ਤੋਂ ਸਾਡੇ ਪਿੱਛੇ ਆ ਗਏ ਜੀ ਉਹ ਯਕਦਮ ਜੀ। ਆ ਮਿਲਟਰੀ ਕੈਂਪ ਦੇ ਮੁੰਡੇ ਨੇ, ਦਰੇਸ਼ ਮੁੰਡਾ ਸੀਗਾ ਜੀ, ਡੈਥ ਹੋਈ ਹੈ ਜੀ। ਉਹਨੇ ਹੀ ਮੈਨੂੰ ਘੇਰ ਲਿਆ ਸੀ ਉਹਨਾਂ ਨੇ ਮੁੰਡੇ ਨੇ ਜੀ, ਉਹਨੂੰ ਕੁੱਕਾ ਕੁੱਕ ਮਾਰਨ ਲੱਗੇ ਉਹਨੂੰ ਜੀ। ਮਾ ਇਹ ਉੱਥੇ ਹੈਗੀ ਹੈ ਜੀ ਇੱਕ ਵਾਰ ਵੀਹ ਕੁ ਮਿੰਟ ਦੀ ਗੱਲ ਹੈ ਉੱਥੇ ਢੋਲੇ ਵਾਲੀ ਦੀ। ਤੇ ਨਹੀਂ ਉੱਥੇ ਮੁੰਡੇ ਪਿੱਛੇ ਆ ਗਏ ਜੀ, ਅਸੀਂ ਡਰਦੇ ਅਸੀਂ ਡਰਦੇ ਮੋਟਰਸਾਈਕਲ ਭਜਾ ਲਏ ਜੀ। ਆ ਮੈਂ ਐਕਟਿਵਾ ਭਜਾਈ ਹੈ, ਮੁੰਡੇ ਨੇ ਭਜਾਈ ਮੋਟਰਸਾਈਕਲ ਦਿਨੇਸ਼ ਮੁੰਡੇ ਨੇ ਜੀ। ਅਸੀਂ ਨਹੀਂ ਫਿਰ ਘੁੰਮ ਘੁਮਾ ਕੇ ਡਾਬਾ ਤੇ ਅਸੀਂ ਜਾਣੇ ਡਾਬੇ ਕਰੇ ਆਪਣੀ, ਉਹਨੇ ਹੀ ਮੁੰਡੇ ਰੋਂਗ ਸਾਈਡ ਪਿੱਛੇ ਆ ਕੇ ਸਾਡੇ ਆ ਗਏ ਜੀ। ਪਿੱਛੇ ਆ ਕੇ ਸ- ਉਹ ਗੱਡੀ ਬਹੁਤ ਤੇਜ਼ ਚਲਾ ਰਹੀ ਸੀਗੀ, ਅਸੀਂ ਵੀ ਮੋਟਰਸਾਈਕਲ ਤੇਜ਼ ਸੀਗਾ ਜੀ, ਜਿਸ ਕਰਕੇ ਨਾ ਜੀ ਦਿਨੇਸ਼ ਦਾ ਜੀ ਬਾਈਕ ਦਾ ਹੈਂਡਲ ਦਾ ਕੁਛ ਉਹਨੇ ਕੁਛ ਮਾਰਿਆ ਹੋਊਗਾ ਕੁਛ ਉਹਨਾਂ ਨੇ ਜੀ, ਉਹਨਾਂ ਦਾ ਹੈਂਡਲ ਥੋੜ੍ਹਾ ਬੈਲੈਂਸ ਵਿਗੜ ਗਿਆ ਜੀ, ਉਹਦਾ ਮੋਟਰਸਾਈਕਲ ਜਾ ਵੱਜਿਆ ਜੀ ਖੰਭੇ 'ਚ, ਖੰਭੇ 'ਚ ਵੱਜਣਾ ਜੀ ਦਿਨੇਸ਼ ਦੀ ਉਸ ਟਾਈਮ ਉਸ ਟਾਈਮ ਉੱਥੇ ਮੌਤ ਹੋ ਗਈ ਜੀ। ਬਾਕੀ ਜਿਹੜਾ ਮੁੰਡਾ ਸੀਗਾ ਪਿਛਲੇ ਨਿਕਲੇ, ਉਹ ਉਹਦੇ ਸੱਟਾਂ ਮਾਰ ਸੱਟਾਂ ਲੱਗੀਆਂ ਜੀ, ਜੋ ਵੀ ਸੀਗਾ ਜੀ ਉਹਦੇ ਜੀ, ਉਹ ਇਸ ਟਾਈਮ ਬਾਬਾ ਹਸਪਤਾਲ ਦਾਖਲ ਹੈ ਜੀ ਮੁੰਡਾ ਜੀ ਨਿਖਿਲ। ਤੇ ਬਾਕੀ ਇਨਸਾਫ ਦੀ ਮੰਗ ਮੰਗਦੇ ਆ ਪੁਲਿਸ ਤੋਂ।
ਰੋਹਿਤ ਸੈਣੀ।
ਤੁਸੀਂ ਕਿੰਨੇ ਟਾਈਮ ਦੀ ਗੱਲ ਸੀ ਜਦੋਂ ਐਕਸੀਡੈਂਟ ਹੋਇਆ ਸੀ ਤੇ ਤੁਸੀਂ ਨਾਲ ਕਿਹੜੇ ਕਿਹੜੇ ਬੰਦੇ ਸੀਗੇ?
ਸਰ, ਅਸੀਂ ਨਾ ਮੂਵੀ ਦੇਖ ਕੇ ਆ ਰਹੇ ਸੀ, ਠੀਕ ਹੈ ਜੀ। ਮੂਵੀ ਦੇਖ ਕੇ ਆ ਰਹੇ ਸੀ, ਆਉਂਦੇ ਆਉਂਦੇ ਨਾ ਜੀ ਘੰਟਾ ਘਰ ਵਾਲੀ ਸਾਈਡ ਤੋਂ ਆ ਰਹੀ, ਘੰਟਾ ਘਰ ਵਾਲੀ ਸਾਈਡ ਤੋਂ ਆ ਰਹੇ ਅਸੀਂ, ਰਾਹ 'ਚ ਨਾ ਮਤਲਬ ਸਾਡੇ ਨਾ ਢੋਲੇ ਵਾਲ ਦੀ ਮਤਲਬ ਪਿੱਛੇ ਹੀ ਸ਼ਾਇਦ ਮੁੰਡਿਆਂ ਨੇ ਫੀਲਡਿੰਗ ਵਿਛਾਈ ਹੋਈ ਸੀ, ਠੀਕ ਹੈ ਜੀ। ਅਤੇ ਸਾਡੀ ਸਕੂਟਰੀ ਸੀ ਅੱਗੇ ਅਤੇ ਜਿਹੜਾ ਮੁੰਡਾ ਸੀ ਜਿਹਦੀ ਡੈਥ ਹੋਈ ਆ ਉਹ ਸੀ ਥੋੜ੍ਹਾ ਪਿੱਛੇ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਕੀ ਕੀਤਾ ਜੀ ਆਪਣਾ ਅਹ, ਕੀ ਨਾ ਸ਼ਮਸ਼ਾਨ ਘਾਟ ਦੇ ਕੋਲ ਹੀ, ਸ਼ਮਸ਼ਾਨ ਘਾਟ ਦੇ ਕੋਲ ਨਾ ਉਹਨਾਂ ਦੇ ਗੱਡੀ ਲਾ ਲਈ ਕੋਲ, ਗੱਡੀ ਲਾ ਕੇ ਸਾਈਡ ਮਾਰਨ ਲੱਗੇ ਸੀ। ਸਾਈਡ ਮਾਰਨ ਲੱਗੇ ਜੀ ਅਤੇ ਉਹਨਾਂ ਨੂੰ ਕਹਿੰਦੇ ਜੀ ਰੁਕ ਜਾਓ, ਰੁਕ ਜਾਓ, ਰੁਕ ਜਾਓ। ਉਹ ਰੁਕੇ ਨਹੀਂ ਡਰਦੇ ਮਾਰੇ, ਠੀਕ ਹੈ ਜੀ। ਅਸੀਂ ਸੀ ਥੋੜ੍ਹਾ ਅੱਗੇ ਅਤੇ ਉਹ ਕਹਿਣ ਲੱਗੇ ਭਜਾਓ, ਭਜਾਓ, ਭਜਾਓ। ਅਸੀਂ ਆਪਣੀ ਜਾਨ ਬਚਾਉਣ ਦੇ ਚੱਕਰ ਚੱਕਰ 'ਚ ਅਸੀਂ ਰੋਂਗ ਸਾਈਡ ਵੀ ਮੋੜਿਆ ਜੀ, ਆਪਣਾ ਸ਼ੇਰਪੁਰ ਚੌਂਕ ਰੋਂਗ ਸਾਈਡ ਵੀ ਮੋੜਿਆ। ਰੋਂਗ ਰੋਂਗ ਸਾਈਡ ਮੋੜਨ ਤੋਂ ਬਾਅਦ ਵੀ ਉਹਨਾਂ ਨੇ ਗੱਡੀ ਸਾਡੇ ਪਿੱਛੇ ਲਾ ਕੇ ਰੱਖੀ ਮਗਰ, ਅਤੇ ਗੱਡੀ ਪੂਰੀ ਫੁੱਲ ਸਪੀਡ 'ਤੇ ਜੀ। ਐ ਸੀ ਜੇ ਅਸੀਂ ਬ੍ਰੇਕ ਲਾ ਵੀ ਦਿੰਦੇ ਤਾਂ ਉਹਨਾਂ ਨੇ ਗੱਡੀ ਨਾਲ ਵੀ ਉਡਾ ਹੀ ਦੇਣਾ ਸੀ।
ਤੁਸੀਂ ਉਹ ਮੁੰਡੇ ਨੂੰ ਜਾਣਦੇ ਹੋ?
ਹਾਂਜੀ।
ਨਹੀਂ ਜੀ,
ਮੁੰਡਿਆਂ ਨੂੰ ਜਾਣਦੇ ਹੋ ਤੁਸੀਂ?
ਨਹੀਂ ਜੀ, ਮੁੰਡਿਆਂ ਨੂੰ ਕੋਈ ਅਸੀਂ ਨਾ ਜਾਣਦੇ ਜੀ, ਨਾ ਕੋਈ ਦੁਸ਼ਮਣੀ,
ਦੇਖੋ ਸਾਡੀ ਨਾ ਕੋਈ ਦੁਸ਼ਮਣੀ ਹੈ ਜੀ ਉਹਨਾਂ ਨਾਲ, ਨਾ ਸਾਡੇ ਨਾ ਅਸੀਂ ਜਾਣਦੇ ਜੀ, ਨਾ ਸਾਡੀ ਕੋਈ ਦੁਸ਼ਮਣੀ ਕੋਈ ਮੁੰਡੇ ਦੀ।
ਤੁਹਾਡੀ ਕੋਈ ਆਪਸੀ ਰੰਜਿਸ਼ ਪਹਿਲੇ ਦੀ ਹੋਣੀ?
ਨਾ ਜੀ।
ਨਾ ਜੀ ਨਾ, ਕੁਛ ਨਹੀਂ, ਕੁਛ ਨਹੀਂ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਜਿਹੜਾ ਜਦੋਂ ਡੈਥ ਹੋਈ ਜੀ, ਉਹ ਇੱਕ ਵੱਜ ਕੇ ਛੱਬੀ ਮਿੰਟ ਤੇ ਸਤਾਈ ਮਿੰਟ ਦਾ ਐਕਸੀਡੈਂਟ ਹੋਇਆ ਸੀਗਾ ਜੀ। ਜਦੋਂ ਪਿੱਛੇ ਢੋਲੇ ਦੇ ਮੁੰਡੇ ਲੱਗੇ ਜੀ, ਉਹ ਇੱਕ ਵੱਜ ਕੇ ਮਤਲਬ ਵੀਹ ਕੁ ਮਿੰਟ ਪੁੱਛ- ਲੱਗੇ ਪਿੱਛੇ ਹੋਈ। ਨਾ ਆਪਣੇ ਨਾ ਆਪਾਂ ਮੁੰਡੇ ਜਾਣਦੇ ਸੀਗੇ ਗੱਡੀਆਂ ਨੂੰ, ਨਾ ਆਪਾਂ ਨਾ ਆਪਣੀ ਦੁ- ਦੁਸ਼ਮਣੀ ਕੋਈ ਵੀ।
ਜਦੋਂ ਸ਼ੇਰਪੁਰ ਚੌਂਕ ਦੇ ਵਿੱਚ ਪਹੁੰਚੇ ਹੋ, ਇੱਥੇ ਪੁਲਿਸ ਚੌਂਕੀ ਬਿਲਕੁਲ ਸਾਹਮਣੇ ਲੱਗਦੀ ਕਿ ਪੁਲਿਸ ਦਾ ਕੋਈ ਨਾਕਾ ਵਗੈਰਾ ਨਹੀਂ ਸੀਗਾ ਰਾਤ ਨੂੰ?
ਨੱਕ ਕੁਛ ਨਹੀਂ ਸਾਡੇ, ਅਸੀਂ ਬਿਲਕੁਲ ਸਾਡੇ ਪਿੱਛੇ ਪਿੱਛੇ ਸੀਗੇ ਮੁੰਡੇ ਬਿਲਕੁਲ, ਅਸੀਂ ਸਾਡਾ ਬਾਈਕ ਤੇ ਐਕਟਿਵਾ ਪੂਰੀ ਤੇਜ਼ ਸੀਗੀ ਜੀ, ਅਸੀਂ ਰੋਂਗ ਸਾਈਡ ਵਾਲੇ ਸਾਡੇ ਤਾਂ ਵੀ ਪਿੱਛੇ ਹੋ ਆ ਗਏ ਸੀਗੇ ਮੁੰਡੇ ਜੀ। ਠੀਕ ਹੈ ਜੀ, ਸਾਨੂੰ ਹੁਣ ਦਿਨੇਸ਼ ਦੇ ਪਰਿਵਾਰ ਨੂੰ ਪੂਰੀ ਮੰਗ ਹੈ ਜੀ, ਇਨਸਾਫ ਦੀ ਪੂਰੀ ਦਿੱਤੀ ਜਾਵੇ ਜੋ ਵੀ ਹੁੰਦਾ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਨਾਲ?
ਬਸ ਇਹੀ ਹੈ ਜੀ ਮੰਗ, ਜਦ ਤੋਂ ਜਦ ਤੋਂ ਮੁੰਡੇ ਫੜੇ ਜਾਣ ਜੀ, ਬਾਕੀ ਪੁਲਿਸ ਲੱਗੀ ਹੋਈ ਹੈ ਜੀ ਮੁੰਡੇ ਫੜਨ ਤੇ ਜੀ। ਹਾਂਜੀ ਹਾਂਜੀ, ਬਸ thank you ਜੀ।